ਸਤਨਾਮ ਸ਼ਿਰਵਾਹੇ ਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬਾ ਗੌੜੀ ਮਹੱਲਾ ਪੰਜਵਾਵਾਂ ਜੀ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆ ਰਾਦੀਐ ਪੁਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ठाਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਹਗਮਿਆ ਗਾ ਭੈ ਕਿਰਪਾ ਦੇ ਗੁਸਾਈਆ ਨਠੇ ਸੋਗ ਸੰਤਾਪ ਤਤੀ ਵਾਉ ਨਾ ਲੱਗੈ ਸਤਗੁਰ ਰਖੇ ਆ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਹਾਰ ਗੌੜੀ ਮਹੱਲਾ ਪੰਜਵਾ ਸੁਕੇ ਹਰੇ ਕੀ ਅੱਖ ਨਮਾਹਿ ਅੰਮ੍ਰਿਤ ਧ੍ਰਿਟ ਸੱਚ ਜੀਵਾਈ ਕਾਟੇ ਕਾਇਟ ਪੂਰੇ ਗੁਰਦੇਵ ਸੇਵਾ ਕੋ ਦਿਨੀ ਆਪਣੀ ਸੇਵ ਰਹਾ ਮਟ ਗਏ ਚਿੰਤਾ ਪੁਨੀ ਮਨੇ ਆਸਾ ਕਰੀ ਦਿਆ ਸਤ ਗੁਰ ਗੁਣ ਤਸ ਦੁਖ ਨਾ ਠੇ ਸੁਖ ਆਏ ਸਮਾਏ ਢੀਰਣਾ ਪਰ ਜਾ ਗੁਰ ਪੁਰਮਾਈ ਏਛ ਪੁਨੀ ਪੂਰੇ ਗੁਰ ਮੇਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਮ ਤਾਪ ਗਏ ਪਾਈ ਪ੍ਰਸਾਦ ਸੀਤਲ ਭਏ ਕਿਨੀ ਪ੍ਰਦਾਤਾ ਪ੍ਰਭ ਕਿਰਪਾ ਤੇ ਭਈ ਸੁਹੇਲੇ ਜਨਮ ਜਨਮ ਕੇ ਵਿਛਰੇ ਮਿਲ ਰਹਾ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆਥਾ ਸਹਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਨੀ ਦੁਖ ਦਰਦ ਜਮ ਨੇੜ ਨ ਆਵੈ ਕਹ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ 5ਵਾਂ ਜੇਸੇ ਸੇ ਮਰ ਤਦੂ ਗਜਵ ਜਾਏ ਨਾ ਮਰ ਤਨ ਵਸੈ ਮਨ ਆਈ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰੇ ਇਕ ਹਰਿ ਹਰਿ ਅਖਰ ਮਨ ਮਹਲੇਖ ਰਾਵ ਰਹੇ ਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗਉੜੀ ਮਹੰਲਾ ਪੰਜਵਾ ਕੋਟ ਬਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਸੇ ਅਮਰਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿਜਿ ਨਿਦਾਨ ਜਾਂ ਕਹਿ ਹਿਦੈਵ ਸਹਿ ਭਗਵਾਨ ਔ ਕਦ ਮੰਤਰ ਤੰਤ ਸਭ ਸ਼ਾਰ ਕਰਨ ਹਾਰ ਦੇ ਮਹਤਾਰ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕਹੋ ਨਾਨਕ ਹਟਾਲੇ ਇਹ ਧਰਮ ਗੌੜੀ ਮਹੱਲਾ ਪੰਜਵਾ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭੈ ਕਲਿਆਨ ਬਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਉਬਰੀ ਜਨਮੀਤ ਮਨ ਬਚ ਕਰਮ ਪ੍ਰਭ ਆਪਣਾ ਧਾਈ ਨਾਨਕ ਦਾਸ ਤੇਰੀ ਸ਼ਰਣਾ ਹੀ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਧਰਮ ਗਏ ਪੂਰਨ ਭੈ ਸੇਵ ਰਹਾ ਸੀਤਲਾ ਤੇ ਰਖਿਆ ਬਿਹਾਰੀ ਪਾਰ ਪਰੰਪਰਾ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅਮਰਤ ਪੀਵੈ ਗੋੜੀ ਮਹੱਲਾ ਪੰਜਵਾ तेरे ਘਰ ਬੈਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾ ਸਵਾਰਿ ਰਹਾ ਦੁਇਟ ਦੂਤ ਪਰਮੇਚਰ ਮਾਰੇ ਜਨ ਕੀ ਪੈਜ ਰਖੀ ਕਰਤਾਰੀ ਬਾਦ ਸ਼ਾਹਾਂ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੋੜੀ ਮਹਿਲਾ ਪੰਜਵਾ ਰਾਗ ਪਿਤਾ ਪ੍ਰਭ ਮੇਰੇ ਮੋਹਨ ਰਗੁਨ ਸਭ ਗੁਨ ਤੇਰੇ ਰਹਾ ਪੰਜ ਵਿਖਾਦੀ ਏਕ ਗਰੀਬਾ ਰੱਖੋਂ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾ ਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਪਾਂਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾਂ ਕੀ ਓਟਾ ਸਾਧ ਸੰਗ ਮਿਟ ਜਾਈ ਕਰ ਕਿਰਪਾ ਸੰਤ ਮਲੇ ਮੋਹੇ ਤਨ ਤੇ ਧੀਰਜ ਪਾਇਆ ਸੰਤੇ ਮੰਤ ਦੀਓ ਮੋਹ ਨਿਰ ਪਾ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਖਾਦੀ ਸਹਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੰਲਾ ਪੰਝਮਾ ਸਰਬ ਕਲਿਆਣ ਕੀ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਬਿਗਰਣ ਲਗ ਜਾਪਿਆ ਲਖੇ ਅਪੇਵ ਧਰਤਪਨੇਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਏ ਰਹਾ ਸਵਣੀ ਤਾਹੀ ਰਵਿਆ ਆਪ ਆਦਿ ਜੁਗਾਦ ਜਾਂ ਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰ ਬਿਗਣ ਹੋਏ ਸਭ ਤਾਹੀ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਪੈ ਰਖਵਾਲੇ ਜਿਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਨ ਪ੍ਰਵਹਿ ਹਿਰਦੈ ਧਿਆਇ ਰੋਗ ਗਏ ਸਗਲੇ ਸੁਖ ਪਾਈ ਗੁਰਦੁਖ ਕਟਿਆ ਦਿਨੋਂ ਦਾਣ ਸਫਲ ਜਨਮ ਜੀਵਨ ਪਰਮਾਨ ਰਹਾ ਅਕਤਕਤਾਇ ਮਰਤ ਪ੍ਰਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾਂ ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾ ਤਾਬ ਪਾਵ ਸੰਤਾਵ ਬਿਨਾਸੇ ਹਰਿ ਸਿਮਰਤਿ ਕਿਲ ਵਿਖਸਵਨਾਸੇ ਆਨੰਦ ਕਰਹੁ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਂਜ ਸਵਾਰੀ ਬੇਲਾਵਲ ਮਹਿਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸੁਮਾਰਿਆ ਸਾਧ ਜਨ ਨਾ ਹੋਏ ਕਿਰਪਾਲਾ ਵਿਚਸੇ ਸਭ ਪਰਵਾਰਿਆ ਕਾਰਜ ਸਤ ਗੁਰ ਆਪ ਸਵਾਰਿਆ ਵੱਡੀਆਂ ਅਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਛੇਨਣ ਫਲ ਪਾਏ ਪੂਰਣੇ ਚਪਜਾਨਿਆ ਬਿਲਾਵਲ ਮਹੱਲਾ ਪਨਿਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾ ਰਾਜੇ ਰਾਜ ਭੋਜਨ ਖਾਵੋ ਮੇਰੇ ਪਾਈ ਅਮਰਤ ਨਾਮ ਰਿਤ ਮਾਹੇ ਤੇ ਆਈ ਨਾਨਕ ਗੁਰਪੂਰੇ ਸਰਣਾਹੀ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਮ ਤਾਂ ਸੰਤਾਂ ਸੰਗ ਰਹੇਗੇ ਬਿਣਸੇ ਤੇ ਰੋਗ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਗ੍ਰਹਾਂ ਸਾਰਾ ਬਸੁਖਾ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਨ ਗਾਵੋ ਨਿਤ ਨਾਮ ਕੇ ਇਹ ਔਖਦ ਜੋਗ ਆਏ ਬਸੋ ਕਰ ਦੇ ਇਸ ਮਹਿ ਇਹ ਭਲੇ ਸੰਯੋਗ ਨਾਨਕ ਪ੍ਰਭ ਸੁ ਪ੍ਰਸੰਨ ਭੈ ਲੈ ਗਏ ਬਿਉ ਬਿਲਾਵਲਾ ਮਹੱਲਾ ਪੰਜਾਂ ਮਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਪਾਨ ਬਰਮ ਤਾ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਪਿਆ ਪ੍ਰਭ ਤੇ ਆਵਣ ਜੋ ਗ੍ਰਹਾਂ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪਿਐ ਅੰਤਨ ਨਿਵਲਾਈ ਕਿਲ ਵਿਖੇ ਉਤਰੈ ਸੁਦੋਏ ਸਾਧੂ ਸ਼ਰਣਾਈ ਸੋਨਾ ਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਏ ਬਿਲਾਵਲੇ ਮਹੱਲਾ ਪੰਜਵਾ ਹਰ ਹਰ ਹਰਿਆ ਰਦੀਐ ਹੋਈਆ ਆਰੂਗ ਰਾਮਚੰਦ ਕੀ ਲਛਟ ਕਾ ਜਿਨ ਮਾਰਿਆ ਰੋਗ ਰਹਾ ਗੁਰਪੂਰਾ ਹਰਿ ਜਾਪਿਐ ਨਿਤ ਕੀਚੈ ਪਉਂਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜੈਸ ਸੇ ਮਰਾ ਤਜੋ ਕਪਾਇ ਇਹ ਬਿਨ ਸਾਬ ਹੋਗਾ ਨਾਨਕ ਪ੍ਰਸਰਣਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲਾ ਮਹਿਲਾ ਪੰਜਵਾ ਦੁੱਪ ਦੇ ਘਰ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰਿਉ ਪਾਵ ਸਭ ਤਿਆਗਿਆ दारू ਨਾਮ ਲਿਆ ਤਾਪ ਪਾਵ ਸਾਂ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਰਦਿਆ ਸਗਲਾ ਦੁੱਖ ਗਿਆ ਰਾਖਣ ਹਾਰੈ ਰਾਖੇ ਆਪਣੀ ਕਰਮਿਆ ਰਹਾ ਬਾਹਾਂ ਪਕਰ ਪ੍ਰਕਾਣਿਆ ਕੀਨ ਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜ ਮਾ ਰੋਗ ਮਿਟਾਇਆ ਆਪ ਪ੍ਰਭ ਜਿਹਾ ਸੁਖ ਸਾਤ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਪਾਈ ਹਮ ਤਿਸ ਕੀ ਸਰਣਾਗਤੀ ਜੋ ਸਦਾ ਸੁਹਾਇ ਰਹਾਉ ਬਿਰਥੇ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾ ਤਤਿ ਵਾਉ ਨਾ ਲਗੈ ਭਾਰ ਵਰਮ ਸਰਣਾਇ ਚੌਗਿਰਤ ਹਮਾਰੇ ਰਾਮਕਾਰ ਦੁਖ ਲਗੈ ਨਾ ਪਾਈ ਸਤ ਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ RAM ਨਾਮ ਔਖਦ ਦੀਆ ਏ ਕਾਲਿਵ ਲਾਈ ਰਹਾ ਰਾਖ ਲਿਆ ਤਨ ਰਖਣ ਹਾਰ ਸਾਬਿਆਦ ਮਿਟਾਈ ਕਉ ਨਾਨੀ ਕਿਰਪਾ ਪਈ ਪ੍ਰਪੈ ਸੁਹਾਇ ਬਿਲਾਵਲ ਮਹੱਲਾ ਪੰਜਵਾ ਆਪਣੇ ਬਾਲਕ ਆਪ ਰਖਿਆ ਨ ਪਾਨ ਬ੍ਰਹਮ ਗੁਰਦੇਵ ਸੁਖ ਸਾਧ ਸਹਜ ਆਨੰਦ ਭਏ ਪੂਰਨ ਭਈ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਜਾ ਕਾ ਵੱਡ ਪ੍ਰਤਾਪ ਦੋਖ ਹਮਾਰੇ ਬਖਸ਼ਣ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾ ਵਲੇ ਮਹੱਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਣਹਾਨ ਸਤ ਗੁਰ ਆਪਣੇ ਕੋ ਬਲ ਜਾਹੀ ਜਿਨ ਪੈਜ ਰਖੀ ਸਾਰੇ ਸੰਸਾਰ ਰਹਾ ਕਰਮਸਤ ਤਧਾਰ ਬਾਲ ਕੇ ਰਖ ਲੈ ਨੋ ਪ੍ਰਭ ਅਮਰਤ ਨਾਮ ਮਹਾਰਸ ਦਿਨੋ ਦਾਸ ਕੀ ਇਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੇ ਦਰਗਹਿ ਪਰਵਾਨ ਬਿਲਾ ਬਿਲਾ ਮਹੱਲਾ ਪੰਜਮਾ ਤਾਪ ਪਾ ਤੇ ਰਖੈ ਆਪ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਾਪ ਦੇਨੇ ਜੈ ਤੇ ਉਦਾਰਨਾ ਵਿਖੰਡ ਪਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ ਬਜੇ ਮਨ ਤਨ ਸਚਿ ਧਰਾਪ ਅਨਾਥ ਕੋ ਨਾਥ ਚਰਨ ਸਮਰਥਾ ਸਗਲ ਸ੍ਰੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਪੰਜਨ ਸੁਆਮੀ ਗੁਣ ਗਾਉਤ ਨਾਨਕਿਆ ਲਾ ਸੋਰਠ ਮਹੱਲਾ ਪੰਜਵਾ ਕਾਰੇ ਸਿਨਾਨ ਸਿਮਰ ਪ੍ਰਵ ਆਪਣ ਮੰਨ ਪਨ ਪੈ ਆ ਰੋਗਾ ਕੋਟ ਵਿਗੜਨ ਲਾਥੇ ਪ੍ਰਸ਼ਰਨਾ ਪ੍ਰਟੀ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਨੋ ਪੜੋ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਛਲਦੇ ਅੱਲਾ ਸੰਤਾਂ ਕੀ ਪੈ ਜੇ ਰਖਦਾ ਆ ਆ ਯਾਦ ਬਿਰਧ ਪ੍ਰਤ ਪਾਲਾ ਹਰੇ ਅਮਰਤ ਨਾਮ ਭੋਜਨ ਨਿਤ ਪੰਚਾ ਸਰਬ ਵੇਲਾ ਮੁਖ ਪਾਵੋ ਜਰਾ ਮਰਾਤਾਬ ਸਭਨ ਅਠਾ ਗੁਣ ਗੋਬਿੰਦ ਨਿਤ ਗਾਵ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਚੁਗੇ ਅੰਤਨ ਗੁਰਨਾ ਨੇ ਕੀ ਵੜਾਈ। ਸੋਰਠਾ ਮਹੱਲਾ ਪੰਯਮਾ ਸੂਖ ਮੰਗਲ ਕਲਿਆਣ ਸਹਿਜ ਤੁਨ ਪ੍ਰਾਕੇ ਚਰਨ ਨਿਹਾਰਿਆ ਰਾਖਣ ਹਾਰੇ ਰਾਖਿਓ ਬਾਰੇ ਸਤਿਗੁਰ ਤਾਬਿ ਉਤਾਰਿਆ ਉਬਰੇ ਸਤਿਗੁਰ ਕੀ ਸ਼ਰਣਾ ਹੀ ਜਾਂ ਕੀ ਸੇਵਨ ਅਵਰਤੀ ਜਾਈ ਰਹਾ ਘਰ ਮੈਂ ਸੂਖ ਬਾਹਰ ਕੁਨ ਸੁਖਾ ਪ੍ਰਭ ਆਪਣੇ ਪੈ ਦਿਆਲਾ ਨਾਨਕ ਬਿਗਰਣਾ ਲਾਗੇ ਕਉ ਹੂੰ ਮੇਰਾ ਪ੍ਰਭ ਹੋਆ ਕਿਰਪਾਲ ਸੋਰਠਾ ਮਹੱਲਾ ਪਜਿਮਾ ਗੇ ਕਲੇਸ਼ ਰੋਗ ਸਭ ਨਾਸੀ ਪ੍ਰਵੈ ਆਪਣਾ ਕਿਰਪਾ ਤਾਰੀ ਆਠ ਪਹਿਰਿਆਂ ਰਾਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੋਂ ਸੁਖ ਸੰਪਤਿ ਰਾਸ ਰਾਖ ਲੈਹੁ ਪਾਈ ਮੇਰੇ ਕੋ ਪ੍ਰਮ ਅਗੇ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵਾਂ ਆਪਣੇ ਖਸਮ ਭਰੋਸਾ ਕਉ ਨਾਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠ ਮਹੱਲਾ ਪੰਜ ਬਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮੰਨਿ ਚੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਰਨ ਸਮਰੱਥ ਸਵਾਮੀ ਪੂਰਨ ਪੁਰਖ ਬਿਦਾਤਾ ਰਹਾਉ आनंद बिनोद मंगल गुण गावो गुरु नानक पै दयाला जय जयकार पै जाप इतन हो अपार परम रखवाला सोरठ महल्ला पंजिमा दुर्त गवाया हर प्रवे आपे संसार उबारिया पार ब्रह्म कृपा तारी अपना बिरद सुमारिया होई राजे राम की रखवाली सुख सहज आनंद गुण गावो मन तन दे सुख आली रहा ਪਤ ਤਯੋ ਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ ਬਖਸ਼ ਲੈ ਸਭ ਸਚੈ ਸਾਹਿ ਸੁਣ ਨਾਨਕੀ ਅਰਦਾਸਾ ਸੋਰਠ ਮਹਲਾ ਪੰਜਵਾ ਬਖਸ਼ਿਆ ਪਾਰ ਬਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਛਰਣੀ ਉਬਰੇ ਕਾਰਜ ਸਗਲ ਸੁਵਾਰੇ ਹਰ ਜਨ ਸਿਮਰਿਆ ਨਾਮ ਅਦਾਰ ਤਾਪਿਉ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖੇ ਆ ਵਡì ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਪਾਖੇਆ ਸੋਰਠਿ ਮਹੱਲਾ ਪਜਮਾ ਪੈ ਕਰਪਾਨ ਗੁਰੂ ਗੋਬਿੰਦਾ ਸਖਲ ਮਨੋਰਥ ਪਾਈ ਅਸਰ ਭੈ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਭਲੋ ਸੁਮੂਰਤ ਪੂਰਾ ਸਾਧ ਸੰਹਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰਨਾਮ ਨਿਧਾਨ ਨਾਨਕ ਜਨ ਪਾਇਆ ਸੰਗਲੀ ਏਛਿ ਭਜਾਈ ਸੋਰਠ ਮਹੱਲਾ ਪਜਵਾ ਸੰਤੋ ਹਰ ਹਰਿ ਨਾਮ ਤੇ ਆਹੀ ਸੁਖ ਸਾਗਰ ਪ੍ਰਭਿ ਸਰੋ ਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਗੁਰ ਪੂਰੈ ਤਾਪ ਗਵਾਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭਿ ਤੇ ਅੱਲਾ ਦੁੱਖ ਮਿਟਿਆ ਸਭ ਪਰਵਾਰੀ ਸਰਬਨਿਦਾਨ ਮੰਗਲਰਾਜ ਰੂਪਾ ਹਰ ਕਾ ਨਾਮੇ ਆਦਾਰੋ ਨਾਨ ਪਤ ਰਾਖੀ ਪਰਮੇਸ਼ਰੇ ਉਧਰਿਆ ਸਭ ਸੰਸਾਰ ਸੋਰਠ ਮਹੱਲਾ ਪਨਿਮਾ ਮੇਰਾ ਸਤਗੁਰਖਵਾਲਾ ਹੋਆ ਧਾਰ ਕ੍ਰਿਪਾ ਪ੍ਰਮਾਤ ਦੇ ਰੱਖਿਆ ਹਰ ਗੋਵਿੰਦ ਨਵਨ ਰਹਾ ਤਾਪ ਗਿਆ ਪ੍ਰਭੇ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਗੁਰ ਕੈ ਬਲ ਜਾਈ ਫਲਤ ਫਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਧਾਰਿਆ ਸੋਰਠ ਮਹੱਲਾ ਪੰਜਵਾ ਜੀ ਜੰਤਰ ਸਾਤਿ ਜਕੇ ਗੀਏ ਸੋਈ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖਾ ਪੂਰਨ ਭਈ ਵਡਾਈ ਪਾਰ ਬਰਮ ਪੂਰਾ ਮੇਰਾ ਨਾਲ ਗੁਰ ਪੂਰੈ ਪੂਰੀ ਸਵਰਾਖੀ ਹੋਏ ਸਰਬ ਦਿ얄 ਰਹਾ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖੈ ਜਿਉ ਬਾਰਿਕ ਪਿਤ ਮਾਤਾ ਸੋਰਠ ਮਹੱਲਾ ਪੰਜ ਮਾ ਠਾਂਡ ਪਾਈ ਕਰਤਾਰੇ ਤਾਬ ਛੋੜ ਗਿਆਂ ਪਰਵਾਰੀ ਗੁਰਪੁਰ ਰਹਿ ਰਾਖੇ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਧ ਸਹਜ ਸੁਖ ਗਿਨਮਹਿ ਉਪਜੇ ਮਨ ਹੋਆ ਸਦਾ ਸੁਖਾਲਾ ਰਹਾਂ ਹਰ ਹਰ ਨਾਮ ਦਿਓ ਦਾਰੂ ਤਿੰਨ ਸਗਲੇ ਰੋਗ ਵਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੇ ਬਾਤ ਸੁਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਇਓ ਸਾਖੀ ਤਿੰਨ ਸਗਲੇ ਲਾਜ ਰਾਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜੇ ਰਾਖੇ ਬਿਲਾਵਲ ਮਹਲਾ 5 ਅਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਾਰਾਖੀ ਪਾਲ ਬਰੰਪਰਾ ਕੀ ਨੀ ਮਿਆ ਰਹਾ ਮਨ ਤਨ ਰਾਵ ਰਹੇ ਆਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਇਆ ਸ਼ਾਂਤ ਸਹਿਜ ਆਨੰਦ ਗੁਣ ਗਾਏ ਦੂਤ ਦੁਹਿਤ ਸਭ ਹੋਏ ਖਿਆ ਗੁਣ ਅਬ ਗੁਣ ਪ੍ਰਭ ਕਛ ਨਾ ਵਿਚਾਰਿਆ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤਿਆ ਬੇਨਾਸੀ ਨਾਨਕ ਚਿਰੈ ਹਰ ਕੀ ਜਿਆ ਗੁਣ ਅਬ ਗੁਣ ਪ੍ਰਾਵ ਕਾਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੋਤਿਆ ਬੇਨਾਸੀ ਨਾਨਕ ਚਿਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ